ਸਿਵਲ ਸਰਜਨ ਦਫ਼ਤਰ ਵਿਖੇ ਬੂਟੇ ਲਗਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ। ਗੱਲਬਾਤ ਕਰਦਿਆਂ ਹੋਇਆਂ ਸਹਾਇਕ ਸਿਵਲ ਸਰਜਨ ਡਾਕਟਰ ਰਜਿੰਦਰਪਾਲ ਕੌਰ, ਜ਼ਿਲ੍ਹਾ ਪਰਿਵਾਰ ਭਲਾਈ ਅਫਸਰ ਡਾਕਟਰ ਨੀਲਮ ਭਗਤ ਅਤੇ ਜ਼ਿਲ੍ਹਾ ਐਪੀਡੈਮੀਓਲੋਜਿਸਟ ਡਾਕਟਰ ਹਰਜੋਤ ਕੌਰ ਨੇ ਆਖਿਆ ਕਿ ਵਾਤਾਵਰਣ ਸੰਭਾਲ ਲਈ ਸਾਨੂੰ ਵੱਧ ਤੋਂ ਵੱਧ ਬੂਟੇ ਲਗਾਉਣੇ ਚਾਹੀਦੇ ਹਨ। ਇਸ ਮੌਕੇ ਹੈਲਥ ਇੰਸਪੈਕਟਰ ਬਿਕਰਮਜੀਤ ਸਿੰਘ, ਜ਼ਿਲ੍ਹਾ MEIO Amardeep Singh, ਜ਼ਿਲ੍ਹਾ ਅਕਾਊਂਟ ਆਫੀਸਰ ਮਲਵਿੰਦਰ ਸਿੰਘ, AMO ਕਮਲ ਬਲਰਾਜ ਸਿੰਘ, SI Bikramjit Singh ਸਮੇਤ ਹੋਰ ਵੀ ਸਟਾਫ ਮੈਂਬਰਸ ਹਾਜ਼ਰ ਸਨ।
ਬੂਟਿਆਂ ਦਾ ਇੱਦਾਂ ਹੈ ਕਿ ਕਾਫੀ ਦੇਰ ਤੋਂ ਸਾਡਾ ਪਲਾਂਟੇਸ਼ਨ ਡਰਾਈਵ ਚੱਲ ਰਹੀ ਹੈ। ਪੰਜਾਬ ਸਰਕਾਰ ਵੱਲੋਂ ਵੈਸੇ ਸ਼ੁਰੂ ਕੀਤੀ ਗਈ ਸੀ ਤੇ ਸਾਨੂੰ ਸਿਹਤ ਵਿਭਾਗ ਨੂੰ 25,000 ਦਾ ਟਾਰਗੇਟ ਮਿਲਿਆ ਸੀਗਾ ਬੂਟਿਆਂ ਦਾ। ਸਾਡਾ 20,000 ਦਾ ਟਾਰਗੇਟ ਕੰਪਲੀਟ ਹੋ ਚੁੱਕਿਆ। ਸਾਰੀਆਂ ਸਿਹਤ ਸੰਸਥਾਵਾਂ ਦੇ ਵਿੱਚ, ਡਿਸਟ੍ਰਿਕਟ ਹਸਪੀਟਲ ਦੇ ਵਿੱਚ, ਸੀਐਚਸੀਆਂ ਦੇ ਵਿੱਚ, ਪੀਐਚਸੀਆਂ ਦੇ ਵਿੱਚ, ਸਬ ਸੈਂਟਰਾਂ ਦੇ ਵਿੱਚ, ਈਵਨ ਆਮ ਆਦਮੀ ਕਲੀਨਿਕਸ ਦੇ ਵਿੱਚ ਵੀ ਕਾਫੀ ਸਾਰੇ ਪਲਾਂਟਸ ਲੱਗ ਚੁੱਕੇ, ਜਿੰਨੇ ਮੈਕਸਿਮਮ ਲੱਗ ਸਕਦੇ ਆ। ਤੇ ਆਪਾਂ ਆਫਿਸ ਦੇ ਵਿੱਚ ਵੀ ਅੱਜ ਲਗਾਏ ਨੇ ਤੇ ਕਿੰਨੇ ਦਿਨਾਂ ਤੋਂ ਹੀ ਲਗਾ ਰਹੇ ਆ। ਤੇ ਇੱਥੇ ਜਿੰਨੀ ਕੁ ਜਗ੍ਹਾ ਦੇ ਹਿਸਾਬ ਨਾਲ ਆਪਾਂ ਹਰੇਕ ਤਰ੍ਹਾਂ ਦੇ ਬੂਟੇ ਇੱਥੇ ਲਗਾਏ ਨੇ, ਫਲਦਾਰ ਵੀ ਤੇ ਫਲਾਂ ਵਾਲੇ, ਫੁੱਲਾਂ ਵਾਲੇ ਵੀ ਲਗਾਏ ਆ, ਛਾਂ ਵਾਲੇ ਵੀ ਲਗਾਏ ਆ।
ਹਰ ਕੋਈ ਬੂਟਾ ਆਪਣੇ ਘਰ ਦੇ ਲਾਗੇ ਬੰਨੇ ਕਿਤੇ ਵੀ ਕੋਈ ਜਗ੍ਹਾ ਮਿਲਦੀ, ਲਾਉਣਾ ਚਾਹੀਦਾ ਵਾ। ਇਹ ਆਪਣੇ ਵਾਸਤੇ ਹੀ ਫਾਇਦਾ ਵਾ। ਤੇ ਉਹ ਗਰਮੀ ਇੰਨੀ ਹੋ ਚੁੱਕੀ ਆ, ਬੂਟੇ ਬਾਟੇ ਲੱਗਣਗੇ ਤਾਂ ਫਿਰ ਵੀ ਥੋੜ੍ਹਾ ਜਿਹਾ ਫਰਕ ਪੈ ਜਾਏਗਾ। ਮੈਂ ਲੋਕਾਂ ਨੂੰ ਬੇਨਤੀ ਕਰਾਂਗਾ ਕਿ ਆਪਣੇ ਬੂਟੇ ਦੀ ਸਾਂਭ ਸੰਭਾਲ ਨਾਲ ਥੋੜ੍ਹਾ ਜਿਹਾ ਜਿੱਥੇ ਜਿੱਥੇ ਕੱਟਣ ਵਾਲੀ ਜਗ੍ਹਾ ਉੱਥੋਂ ਕੱਟਣ, ਕਿ ਬਹੁਤਾ ਨਾ ਕੱਟਣ ਕਿ ਜਿਸ ਤਰ੍ਹਾਂ ਸਾਰੇ ਛਾਂਗ ਦਿੰਦੇ ਆ। ਜ਼ਰੂਰਤਾਂ ਬਹੁਤ ਹੈ, ਜਿਸ ਤਰ੍ਹਾਂ ਜਿਹੜੇ ਹਿਸਾਬ ਨਾਲ ਸਾਡੇ ਪੰਜਾਬ ਦੇ ਬੂਟੇ ਪੁੱਟੇ ਜਾ ਰਹੇ, ਸੜਕਾਂ ਚੌੜੀਆਂ ਹੋਈਆਂ ਨੇ, ਬੂਟੇ ਪੁੱਟੀ ਜਾ ਰਹੇ ਆ। ਉਹਦੇ ਕਰਕੇ ਮੈਂ ਤੇ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਹਰ ਬੂਟਾ ਆਪਣੇ ਏਰੀਏ 'ਚ ਲਾਉਣ, ਹੋ ਸਕਦਾ ਖੇਤਾਂ ਦੇ ਆਰੇ ਲਾਗੇ ਲਾਗੇ ਹੀ ਲਾਉਣ।
ਤੇ ਕੀ ਕਹਿਣਾ ਚਾਹੁੰਦੇ, ਮੈਸੇਜ ਕੀ ਦੇਣਾ ਚਾਹੁੰਦੇ?
ਮੈਂ ਸਾਰੇ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਵੱਧ ਤੋਂ ਵੱਧ ਬੂਟੇ ਲਗਾਓ, ਕਿਉਂਕਿ ਆਪਣਾ ਜਿਹੜਾ ਵਾਤਾਵਰਨ ਆ ਬਹੁਤ ਹੀ ਪੋਲਿਊਟਡ ਹੋ ਚੁੱਕਾ ਹੈ। ਇਸ ਲਈ ਆਪਣੇ ਘਰਾਂ ਵਿੱਚ ਜਿੱਥੇ ਵੀ ਸਪੇਸ ਮਿਲਦੀ ਆ, ਵੱਧ ਤੋਂ ਵੱਧ ਪਲਾਂਟਸ ਲਗਾਓ। ਅਸੀਂ ਆਪਣੇ ਸੀਐਸ ਆਫਿਸ 'ਚ, ਆਪਣੇ ਬਲਾਕਾਂ 'ਚ ਆਲਮੋਸਟ ਅਸੀਂ 25,000 ਬੂਟੇ ਜਿਹੜੇ ਲਗਵਾ ਚੁੱਕੇ। ਮੈਂ ਤਾਂ ਇਹੀ ਕਹਾਂਗੀ ਕਿ ਸਾਨੂੰ ਇਹ ਕੰਟੀਨਿਊ ਰੱਖਣੀ ਚਾਹੀਦੀ ਹੈ। ਜਿੱਥੇ ਬੂਟੇ ਸੁੱਕ ਗਏ ਆ ਨਾ, ਉਹਨਾਂ ਨੂੰ ਵੀ ਪੁੱਟਣਾ ਨਹੀਂ ਚਾਹੀਦਾ, ਸਗੋਂ ਉਹਨਾਂ ਦੀ ਜਗ੍ਹਾ 'ਤੇ ਸਾਨੂੰ ਹੋਰ ਲਗਾਉਣੇ ਚਾਹੀਦੇ।
ਵਾਤਾਵਰਣ ਸੰਭਾਲ ਲਈ ਵੱਖ-ਵੱਖ ਜਥੇਬੰਦੀਆਂ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ। ਇਸੇ ਤਹਿਤ ਹੀ ਸਿਵਲ ਸਰਜਨ ਦਫ਼ਤਰ ਵਿਖੇ ਵੀ ਅੱਜ ਬੂਟੇ ਲਗਾਏ ਗਏ। ਗੱਲਬਾਤ ਕਰਦਿਆਂ ਹੋਇਆਂ ਡਾਕਟਰਾਂ ਨੇ ਆਖਿਆ ਕਿ ਸਾਨੂੰ ਵਾਤਾਵਰਣ ਸੰਭਾਲ ਲਈ ਵੱਧ ਤੋਂ ਵੱਧ ਬੂਟੇ ਲਗਾਉਣੇ ਚਾਹੀਦੇ ਹਨ ਤਾਂ ਜੋ ਵਾਤਾਵਰਣ ਸ਼ੁੱਧ ਹੋ ਸਕੇ। Amritsar Fastway khabarnama ਲਈ ਰਕੇਸ਼ ਕੁਮਾਰ।